ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਵੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਇੰਜੋਏ ਕਰੋ ਅੱਜ ਦਾ ਮੌਸਮ। ਡੇ ਸੀ ਅੱਜ ਮੰਗਲਵਾਰ। ਸਾਡੇ ਦੋ ਦਿਨ ਬਹੁਤ ਜ਼ਿਆਦਾ ਬਾਰਿਸ਼ ਹੋਈ ਤੇ ਇਹ ਬਾਰਿਸ਼ ਦੀ ਸ਼ੁਰੂਆਤ ਸੀ। ਇੰਨਾ ਪਿਆਰਾ ਮੌਸਮ ਲੱਗਾ ਦੇਖ ਕੇ, ਮੈਂ ਕਿਹਾ ਇਹਨੂੰ ਜ਼ਰੂਰ ਸ਼ੂਟ ਕਰਨਾ ਚਾਹੀਦਾ ਹੈ। ਨਾਲੇ ਫਰੈਂਡ, ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਤੁਹਾਡੇ ਨਾਲ ਮੈਂ ਬਹੁਤ ਵਧੀਆ ਰੈਸਪੀ ਸ਼ੇਅਰ ਕੀਤੀ ਹੈ, ਜੋ ਤੁਸੀਂ ਅੱਗੋਂ ਵੀਡੀਓ ਦੇਖੋਗੇ ਤੁਹਾਨੂੰ ਪਤਾ ਚੱਲੇਗਾ। ਇੰਨੀ ਜ਼ਿਆਦਾ ਫਰੈਂਡ ਬਾਰਿਸ਼ ਆਈ, ਇੰਨੇ ਤੇ ਸਾਡਾ ਲੈਂਟਰ ਵੀ ਚਵਾ ਦਿੱਤਾ। ਠੀਕ ਹੈ ਫਰੈਂਡ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਬਹੁਤ ਜ਼ਿਆਦਾ ਮੀਂਹ ਆ ਗਿਆ। ਦੇਖ ਲਓ ਫਰੈਂਡ, ਬਹੁਤ ਸੋਹਣਾ ਮੌਸਮ ਹੋ ਗਿਆ। ਸਾਡੇ ਤਾਂ ਸਾਰਾ ਸਾਉਣ ਮਹੀਨਾ ਲੰਘ ਗਿਆ ਤੇ ਬਾਰਿਸ਼ ਨਹੀਂ ਪਈ। ਤੇ ਆਹ ਅਸੀਂ ਲਿਆਂਦੀ ਸੀ ਮਿੱਟੀ ਪੈਲੀ ਚੋਂ, ਇਹ ਪਾਣੀ ਸੀ ਅਸੀਂ ਕੁਛ ਕੋਠੇ ਤੇ।
ਮਸਾਂ ਹੀ ਸਾਲ, ਇੱਕ ਸਾਲ ਹੋ ਗਿਆ ਆਂਦਿਆਂ ਨੂੰ, ਮਿੱਟੀ ਲਿਆ ਦੇ, ਮਿੱਟੀ ਲਿਆ ਦੇ, ਤੇ ਅੱਜ ਮਿੱਟੀ ਲਿਆ ਕੇ ਦਿੱਤੀ ਆ ਤੇ ਅੱਜ ਮੀਂਹ ਆ ਗਿਆ।
ਅੱਜ ਹਾਂ, ਅੱਜ ਮੀਂਹ ਆ ਗਿਆ।
ਤੇ ਸਾਡੀ ਮੱਝ ਨੇ ਪੈਰ ਰੱਖਤਾ ਸੀ ਪਾਰਕ 'ਚ।
ਪਾਰਕ 'ਚ ਦੱਸਦੇ ਆ ਤੇ ਮੀਂਹ ਆ ਵੀ ਬਹੁਤ ਜ਼ਿਆਦਾ ਗਿਆ।
ਪਾਰਕ 'ਚ ਪੈਰ ਰੱਖਦਾ, ਵੇਖੋ ਟੋਆ ਕਿੱਡਾ ਪੈ ਗਿਆ।
ਤੇ ਦੂਸਰੇ ਚੈਨਲ ਤੇ ਪਾਵਾਂਗੇ ਮਿੱਟੀ। ਆ ਦੇਖਿਓ, ਆ ਦੇਖੋ, ਇਹ ਤਾਂ ਸਾਡੇ ਪਾਣੀ ਚਲੇ ਜਾਵੇਗਾ ਨੀਚੇ ਨੀਚ।
ਇਹ ਇੱਧਰ ਟੋਆ ਕਿੱਡਾ ਪਿਆ ਉਹ ਉੱਧਰ।
ਤੇ ਇਹ ਹੁਣ ਪਾਣਗੇ ਮਿੱਟੀ ਤੇ ਰੇਹੜੀ ਆਪਾਂ ਡੱਕ ਦਾਂਗੇ ਉਹ ਆਪਣੇ ਅੰਦਰ ਗੱਡੀ ਵਾਲੇ ਥਾਂ ਸ਼ੈੱਡ ਤੇ। ਮਿੱਟੀ ਪੈਣੀ ਵੀ ਬੜੀ ਹੈ। ਤੇ ਮੈਂ ਹੁਣ ਚੁੱਕ ਲਾਂ ਵਿਹੜੇ 'ਚੋਂ ਜਿਹੜਾ ਸਮਾਨ ਸਾਡਾ ਪਿਆ ਇੱਧਰ ਉੱਧਰ। ਤੇ ਮੌਸਮ ਦੇਖ ਲਓ, ਬਹੁਤ ਸੋਹਣਾ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ। ਬੜਾ ਸੋਹਣਾ, ਬਹੁਤ ਜ਼ਿਆਦਾ ਮੀਂਹ ਆ। ਹਾਏ, ਮੀਂਹ ਆ ਗਿਆ। ਮੈਂ ਸਮਾਨ ਚੁੱਕ ਲਾਂ ਦਵਾ ਦਵ। ਬੋਰਡ ਪਾ ਦੋ, ਪਾ ਦੋ, ਜਲਦੀ ਪਾ ਦੋ। ਫਿਰ ਲਾਈਟ ਵੀ ਚਲੇ ਗਈ ਹੈ। ਜਿੰਨੀ ਕੁ ਪੈਂਦੀ ਪਾ ਦੋ ਹਨਾ। ਚਲੋ ਠੀਕ ਹੈ ਫਰੈਂਡ, ਹੁਣ ਮਿਲਦੇ ਆ ਤੁਹਾਨੂੰ। ਮੀਂਹ ਨੇ ਤਾਂ ਸਾਨੂੰ ਚੁੱਕਣ ਨਹੀਂ ਦਿੱਤਾ ਸਮਾਨ, ਤੇ ਅਜੇ ਮਸਾਂ ਹੀ ਕੀਤਾ ਜੇ ਅੰਦਰ ਤੇ ਮਿੱਟੀ ਪਾਈ ਬਸ। ਇੰਨੀ ਤੇਜ਼ ਬਾਰਿਸ਼ ਸਾਡੇ ਤੇ ਆਈ, ਬਹੁਤ ਚਿਰ ਬਾਅਦ ਇੰਨੀ ਬਾਰਿਸ਼। ਦੇਖਿਓ, ਅੰਸ਼ ਮੇਰਾ ਅਜੇ ਟਿਊਸ਼ਨ ਗਿਆ ਹੀ ਹੈ ਤੇ ਨਿਆਣਾ ਭਾਵੇਂ ਭਿੱਜ ਗਿਆ ਹੋਵੇ। ਹੋਰ ਅੱਗੇ ਕਰ ਦੋ ਰੇਹੜੀ, ਰੇਹੜੀ ਕਰ ਦੇਣਗੇ ਅੱਗੇ, ਤੁਹਾਡੀ ਮਿੱਟੀ ਵੱਜ। ਪੋਰਚ ਵੀ ਸਾਰਾ ਗਿੱਲਾ ਹੋ ਜਾਣਾ ਹੁਣ। ਸਾਰੀ ਵਾਛੜ ਆ ਜਾਏ ਇੱਧਰ ਦੀ ਸਾਰੀ।
ਸਾਡਾ ਤੇ ਪੋਰਚ ਤੱਕ ਸਾਰਾ ਮੀਂਹ ਆ ਗਿਆ। ਦੇਖੋ, ਇੰਨੀ ਤੇਜ਼ ਬਾਰਿਸ਼ ਤੇ ਮੱਝਾਂ ਨੂੰ ਕੱਢਦਾ ਪਏ ਨੇ ਬਾਹਰ। ਪਰਨਾਲੇ ਦੇਖੋ, ਬਾਪ ਰੇ, ਖੜਿਆ ਨਹੀਂ ਜਾਣ ਡਿਆ ਇੱਥੇ। ਮੈਂ ਤੇ ਪੋਰਚ ਥੱਲੇ ਹੀ ਬਣਾ ਰਹੀ ਹਾਂ ਵੀਡੀਓ, ਪਰ ਪੋਰਚ ਵੀ ਸਾਰਾ ਹੀ ਗਿੱਲਾ ਹੋ ਗਿਆ। ਆ ਦੇਖੋ ਫਰੈਂਡ, ਇੰਨਾ ਮੀਂਹ, ਸਾਡਾ ਲੈਂਟਰ ਹੀ ਚਵਾਤਾ ਮੀਂਹ ਨੇ ਤੇ ਅੱਜ। ਆ ਦੇਖ, ਦਵਾ ਦਵਾ ਬਿਸਤਰੇ ਚੁੱਕੇ ਨੇ, ਰੱਖ ਦਈਏ ਇੱਥੇ। ਮੈਂ ਪਰਦੇ ਕਰਕੇ ਪਰੇ ਦੇਖਦੇ ਹਾਂ ਮੀਂਹ ਉਹਨਾਂ ਦੇ ਸ਼ੀਸ਼ੇ ਨੂੰ। ਆ ਦੇਖਿਓ, ਘਟ ਗਿਆ ਕਿ ਨਾ ਗਲੀ ਸਾਡੀ 'ਚ ਪਾਣੀ।
ਇੱਧਰ ਫਰੈਂਡ ਥੋੜ੍ਹੀ ਜਿਹੀ ਹਟੀ ਸੀ ਬਾਰਿਸ਼ ਤੇ ਮੈਂ ਕਿਹਾ ਤੁਹਾ ਨਾਲੇ ਅੱਜ ਮੈਂ ਟਾਈਮ ਨਾਲ ਸਬਜ਼ੀ ਬਣਾ ਲਾਂ ਤੇ ਨਾਲੇ ਤੁਹਾਡੇ ਨਾਲ ਕਰਾਂ ਅੱਜ ਸਬਜ਼ੀ ਦੀ ਵੀਡੀਓ ਸ਼ੇਅਰ। ਅੱਜ ਫਰੈਂਡ ਅਸੀਂ ਬਣਾ ਰਹੇ ਹਾਂ ਫਰੋਜ਼ਨ ਮਟਰ, ਆਲੂ ਮਟਰ, ਤੇ ਇਹ ਅਸੀਂ ਆਪਾਂ ਪੈਕਟ ਚੋਂ ਕੱਢ ਲਏ ਆ। ਗਲੀ 'ਚ ਭਾਈ ਆਇਆ ਸੀ, ਉਹਦੇ ਕੋਲ ਖਰੀਦੇ ਸੀ, ਬਹੁਤ ਵਧੀਆ ਮਟਰ ਸੀ। ਨਾਲ ਆਲੂ ਅਸੀਂ ਪਾਵਾਂਗੇ ਉਬਾਲ ਕੇ ਤੇ ਤੁਹਾਡੇ ਨਾਲ ਕਰਾਂਗੇ ਇਹਦੀ ਰੈਸਪੀ ਸ਼ੇਅਰ। ਤੇ ਦੇਖਿਓ ਫਰੈਂਡ, ਹੁਣ ਅਸੀਂ ਸ਼ੁਰੂ ਕਰਦੇ ਹਾਂ ਰੈਸਪੀ। ਤੇ ਫਰੈਂਡ ਮੈਂ ਨਾ ਪਾਣੀ ਉਬਾਲ ਕੇ ਲਿਆ, ਇਹਨੂੰ ਮੈਂ ਮਟਰਾਂ ਤੇ ਜਿਹੜੇ ਪੈਕਟ 'ਚੋਂ ਨਿਕਾਲੇ ਆ ਉਹਦੇ 'ਚ ਪਾਉਣਾ ਸੀ। ਜੇ ਅਸੀਂ ਗਰਮ ਪਾਣੀ ਫਰੋਜ਼ਨ ਮਟਰ ਵਿੱਚ ਪਾਉਂਦੇ ਹਾਂ ਤੇ ਮਟਰ ਬਿਲਕੁਲ ਫਰੈਸ਼ ਹੋ ਜਾਂਦੇ ਨੇ। ਇੱਧਰ ਤੇਲ ਰੱਖ ਲਿਆ, ਉਹਦੇ ਵਿੱਚ ਅਸੀਂ ਸਾਬਤ ਮਸਾਲਾ ਪਾ ਦਿੱਤਾ। ਹੁਣ ਸਭ ਚੀਜ਼ਾਂ ਇਕੱਠੀਆਂ ਪਾ ਦਾਂਗੇ ਫਰੈਂਡ, ਪਿਆਜ਼, ਅਦਰਕ, ਲਸਣ, ਟਮਾਟਰ, ਹਰੀਆਂ ਮਿਰਚਾਂ। ਇਹਨਾਂ ਨੂੰ ਅੱਧਾ ਕੁ ਮਿੰਟ ਫਰਾਈ ਕਰਕੇ ਤੇ ਇਹਨੂੰ ਅਸੀਂ ਕੁੱਕਰ 'ਚ ਹੀ ਕਰ ਲਵਾਂਗੇ ਗ੍ਰੈਂਡ। ਗ੍ਰੈਂਡਰ ਨਾਲ ਅਸੀਂ ਕੁੱਕਰ 'ਚ ਹੀ ਗ੍ਰੈਂਡ ਕਰ ਲੈਂਦੇ ਹੁੰਦੇ ਹਾਂ। ਬਹੁਤ ਵਧੀਆ ਗ੍ਰੈਂਡਰ ਹੈ, ਜਿੰਨਾ ਆਪਣਾ ਮਸਾਲਾ ਆਪਾਂ ਨੂੰ ਬਾਰ-ਬਾਰ ਬਰਤਨ ਨਹੀਂ ਬਦਲਣੇ ਪੈਂਦੇ। ਇਹਦੇ ਨਾਲ ਮਸਾਲਾ ਸਾਡਾ ਗ੍ਰੈਂਡ ਬਹੁਤ ਵਧੀਆ ਹੋ ਜਾਂਦਾ ਹੈ, ਨਾਲ ਜਲਦੀ ਬਣ ਜਾਂਦੀ ਹੈ ਸਬਜ਼ੀ, ਮਿੰਟ ਨਹੀਂ ਲੱਗਦਾ। ਆ ਦੇਖੋ ਫਰੈਂਡ, ਇਸ ਤਰ੍ਹਾਂ ਮੈਂ ਹਰੇਕ ਸਬਜ਼ੀ ਦਾ ਮੇਰਾ ਸੇਮ ਮੈਥਡ ਰਹਿੰਦਾ ਹੈ। ਕੁੱਕਰ 'ਚ ਪਾਓ ਸਭ ਪਿਆਜ਼ ਇਸ ਤਰ੍ਹਾਂ ਹੀ ਕੱਟ ਕੇ ਹਰ ਚੀਜ਼ ਦੇ ਨਾਲ ਗ੍ਰੈਂਡ ਨਾਲ ਗ੍ਰੈਂਡ ਕਰ ਲਓ ਤੇ ਸਬਜ਼ੀ ਨੂੰ ਤੜਕਾ ਲਾ ਲਓ, ਬਹੁਤ ਜਲਦੀ ਸਬਜ਼ੀ ਬਣ ਜਾਂਦੀ ਹੈ। ਇੱਧਰ ਹੁਣ ਮੈਂ ਪਾਵਾਂਗੀ ਇਹਦੇ 'ਚ ਆਪਣੇ ਬੇਸਿਕ ਮਸਾਲੇ ਜਿਹੜੇ ਆਪਾਂ ਹਰੇਕ ਸਬਜ਼ੀ 'ਚ ਪਾਉਂਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰ ਅਸੀਂ ਸਾਡੇ ਆਲੂ ਉਬਲੇ ਹੋਏ, ਮਟਰ ਮੈਂ ਗਰਮ ਪਾਣੀ ਪਾ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਦੋ ਚਾਰ ਵਾਰੀ ਧੋ ਲਿਆ ਸੀ। ਪੈਕਟ 'ਤੇ ਤਾਂ ਲਿਖਿਆ ਹੁੰਦਾ ਮਟਰ ਧੋਵੋ ਨਾ, ਪਰ ਇਹ ਧੋਣੇ ਚਾਹੀਦੇ ਨੇ। ਇੱਧਰ ਫਰੈਂਡ ਸਾਡਾ ਮਸਾਲਾ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਅਸੀਂ ਨਮਕ, ਹਲਦੀ, ਗਰਮ ਮਸਾਲਾ, ਦੇਗੀ ਮਿਰਚ ਤੇ ਇਹਨੂੰ ਅਸੀਂ ਕਰ ਦਾਂਗੇ ਮਿਕਸ। ਇਹਦੇ ਵਿੱਚ ਹਰੀਆਂ ਮਿਰਚਾਂ ਅਸੀਂ ਪਹਿਲਾਂ ਪਾਈਆਂ, ਉਹ ਲਾਲ ਮਿਰਚ ਅਸੀਂ ਨਹੀਂ ਪਾਵਾਂਗੇ। ਤੇ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਅਸੀਂ ਮਟਰਾਂ 'ਚ ਗਰਮ ਪਾਣੀ ਪਾ ਲੈਂਦੇ ਨਾ ਪੈਕਟ 'ਚੋਂ ਨਿਕਾਲ ਕੇ, ਉਹ ਮਟਰ ਸੇਮ ਸਰਦੀਆਂ ਵਾਲੇ ਮਟਰਾਂ ਦੀ ਫੀਲਿੰਗ ਦਿੰਦੇ ਨੇ, ਬਹੁਤ ਵਧੀਆ ਸਵਾਦ ਬਣੇ ਸੀ। ਦੇਖਿਓ ਫਰੈਂਡ, ਮਸਾਲਾ ਹੁਣ ਸਾਡਾ ਭੁੱਜ ਚੁੱਕਿਆ, ਇੱਕਦਮ ਮਸਾਲੇ ਨੇ ਤੇਲ ਛੱਡ ਦਿੱਤਾ ਹੈ ਆਪਦਾ। ਇਹੋ ਨਿਸ਼ਾਨੀ ਹੁੰਦੀ ਆ ਮਸਾਲੇ ਭੁੱਜੇ ਦੀ, ਜਦੋਂ ਤੇਲ ਅਲੱਗ ਹੋ ਜੇ। ਇਹਦੇ ਵਿੱਚ ਪਾ ਦਾਂਗੇ ਹੁਣ ਮਟਰ। ਇਹਨੂੰ ਨਹੀਂ ਅਸੀਂ ਭੁੰਨਣਾ ਕਿਉਂਕਿ ਇਹ ਤਾਂ ਸਾਡੇ ਮਟਰ ਤੁਹਾਨੂੰ ਪਤਾ ਪੱਕੇ ਹੋਏ ਹੁੰਦੇ ਆ। ਨਾਲ ਅਸੀਂ ਇਹਦੇ ਵਿੱਚ ਪਾਏ ਸੀ ਆਲੂ ਉਬਾਲ ਕੇ। ਜਦੋਂ ਅਸੀਂ ਇਹ ਮਟਰਾਂ ਵਿੱਚ ਆਲੂ ਉਬਾਲ ਕੇ ਬਣਾਉਂਦੇ ਹਾਂ, ਸਬਜ਼ੀ ਥਿੱਕ ਤੇ ਜ਼ਿਆਦਾ ਸਵਾਦ ਬਣਦੀ ਹੈ ਕੱਟ ਕੇ ਆਲੂ ਪਾਉਣ ਨਾਲੋਂ। ਤੇ ਜਿੰਨੀ ਕੁ ਸਾਨੂੰ ਪਾਣੀ ਦੀ ਜ਼ਰੂਰਤ ਹੈ, ਓਨਾ ਕੁ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਮੌਸਮ ਤੇ ਫਰੈਂਡ ਅੱਜ ਬਹੁਤ ਵਧੀਆ, ਬਹੁਤ ਜ਼ਿਆਦਾ ਬਾਰਿਸ਼ ਆਈ। ਇਹ ਬਾਰਿਸ਼ ਨੇ ਤੇ ਸਾਡਾ ਅੱਜ ਲੈਂਟਰ ਵੀ ਚਵਾ ਦਿੱਤਾ, ਤੁਸੀਂ ਦੇਖਿਆ ਹੈ ਪਿੱਛੇ। ਦੇਖਿਓ ਫਰੈਂਡ, ਹੁਣ ਇਹਨੂੰ ਅਸੀਂ ਕੁੱਕਰ ਨੂੰ ਕਰ ਦਾਂਗੇ ਬੰਦ। ਅਸੀਂ ਪਾਣੀ ਪਾ ਲਿਆ ਜਿੰਨਾ ਸਾਨੂੰ ਲੋੜ ਸੀ ਪਾਣੀ ਦੀ। ਇੱਕ ਹੀ ਪੈਕਟ ਸੀ ਮਟਰ ਦਾ। ਤੇ ਹੁਣ ਇਹਨੂੰ ਅਸੀਂ ਮਰਵਾਵਾਂਗੇ ਦੋ ਵਿਸਲ ਜਾਂ ਤਿੰਨ, ਜਿਸ ਤਰ੍ਹਾਂ ਕਿ ਮਤਲਬ ਸਮੇਂ ਨਾਲ ਪਤਾ ਚੱਲ ਜਾਂਦਾ ਹੈ ਕਿ ਬਣ ਗਈ ਹੈ ਸਬਜ਼ੀ। ਦੋ ਜਾਂ ਤਿੰਨ ਵਿਸਲ ਮਰਵਾਵਾਂਗੇ। ਇੱਧਰ ਹੁਣ ਬਾਰਿਸ਼ ਵੀ ਹਟ ਚੁੱਕੀ ਸੀ, ਤੁਸੀਂ ਦੇਖ ਸਕਦੇ ਜੇ। ਸਬਜ਼ੀ ਮੈਂ ਟਾਈਮ ਨਾਲ ਬਣਾ ਲਈ ਸੀ। ਤੇ ਦੇਖੋ ਫਰੈਂਡ, ਮੌਸਮ ਥੋੜ੍ਹਾ ਜਿਹਾ ਠੀਕ ਹੋ ਗਿਆ ਸੀ, ਪਰ ਸਵੇਰੇ ਫਿਰ ਬਹੁਤ ਜ਼ਿਆਦਾ ਬਾਰਿਸ਼ ਆਈ ਸੀ। ਇੱਧਰ ਮੰਮੀ ਹੋਣਾਂ ਦੇ ਕਹਿੰਦੇ ਪਏ ਕਿ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਾਓ ਆਪਣੇ ਸਬਸਕ੍ਰਾਈਬਰ ਨੂੰ, ਤੇ ਉਹ ਮੈਂ ਤੁਹਾਨੂੰ ਕਰਾ ਰਹੀ ਹਾਂ। ਤੇ ਇੱਧਰ ਕਿਚਨ 'ਚ ਜੇ ਸਬਜ਼ੀ ਮੇਰੀ ਤੇ ਵਿਸਲ ਵੱਜ ਚੱਲੀ ਹੈ, ਬਸ ਦੋ ਵਿਸਲਾਂ ਵੱਜਣੀਆਂ ਸੀ ਤੇ ਸਬਜ਼ੀ ਬਣ ਜਾਣੀ ਸੀ। ਤੇ ਹੁਣ ਸਾਡੀ ਸਬਜ਼ੀ ਵੀ ਹੋ ਚੁੱਕੀ ਹੈ ਬਣ ਕੇ ਤਿਆਰ, ਤੁਹਾਨੂੰ ਦਿਖਾ ਸਕਦੇ ਹਾਂ ਫਰੈਂਡ। ਆ ਦੇਖ ਲਓ, ਬਹੁਤ ਵਧੀਆ ਸਬਜ਼ੀ ਬਣੀ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਮੈਨੂੰ ਕਮੈਂਟ ਕਰਕੇ ਦੱਸਿਓ। ਬਹੁਤ ਵਧੀਆ। ਚਲੋ ਠੀਕ ਹੈ ਫਰੈਂਡ, ਮਿਲਦੇ ਹਾਂ ਇੱਕ ਹੋਰ।